ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਵਿਗੜ ਚੁੱਕੀ ਸੀ ਤੇ ਉਸ ਤੋਂ ਬਾਅਦ ਹੁਣ ਹਾਲਾਂਕਿ ਇਹ ਸੁਧਾਰ ਦੱਸਿਆ ਜਾ ਰਿਹਾ ਹੈ, ਤੇ ਜਿਸ ਤੋਂ ਬਾਅਦ ਹੁਣ ਅਕਾਲੀ ਦਲ ਅਰਦਾਸ ਕਰ ਰਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਿ ਸਿਹਤ ਪੱਖੋਂ ਜਲਦ ਠੀਕ ਹੋਣ, ਤੇ ਜਿਸ ਦੇ ਦੌਰਾਨ ਦੂਜੇ ਪਾਸੇ ਕਈ ਸਵਾਲ ਤੱਕ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਵਿੰਦਰਜੀਤ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਆਪ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ, ਤੇ ਜਿਸ ਤੋਂ ਬਾਅਦ ਉਹਨਾਂ ਨੇ ਕਹਿਣਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਵਿਗੜਨਾ ਯਾਨੀ ਕਿ ਪੰਜਾਬ ਦੇ ਹਾਲਾਤ ਵਿਗੜਨਾ। ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਮੰਤਰੀਆਂ ਦੇ ਉੱਤੇ ਵੀ ਕਈ ਸਵਾਲ ਆ ਜਿਹੜੇ ਕਿ ਹੁਣ ਅਕਾਲੀ ਦਲ ਚੱਕਦਾ ਹੋਇਆ ਨਜ਼ਰ ਆ ਰਿਹਾ, ਤੇ ਉੱਥੇ ਹੀ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਫਿਰ ਤੋਂ ਪਲਟਵਾਰ ਅਕਾਲੀ ਦਲ ਕਰਦਾ ਹੋਇਆ ਨਜ਼ਰ ਆ ਰਿਹਾ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਆ।
ਅਸੀਂ ਉਹ ਰਾਜਨੀਤਿਕ ਲੋਕ ਨਹੀਂ ਆ ਜਿਹੜੇ ਦੂਜੇ ਦਾ ਮਾੜਾ ਸੋਚਦੇ ਆ, ਕਿਉਂਕਿ ਜਿਵੇਂ ਭਗਵੰਤ ਮਾਨ ਹੋਰਾਂ ਨੇ ਹਮੇਸ਼ਾ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸਿਹਤ ਤੇ ਬੜੇ ਹਮੇਸ਼ਾ ਤੰਜ ਕੱਸਦੇ ਰਹਿੰਦੇ ਨੇ, ਪਰ ਅਸੀਂ ਇਹ ਅਰਦਾਸ ਕਰਦੇ ਹਾਂ ਕਿ ਭਾਈ ਭਗਵੰਤ ਮਾਨ ਜਿਹੜਾ ਹੈ ਉਹ ਜਿਹੜਾ ਜਲਦੀ ਸਿਹਤਯਾਬ ਹੋਵੇ। ਅਗਲੀ ਗੱਲ, ਮੈਂ ਉੱਥੇ ਦੋ ਤਿੰਨ ਗੱਲਾਂ ਜਿਹੜੀਆਂ ਨੇ ਅੱਜ ਆਪਾਂ ਕਰਨ ਵਾਲੀਆਂ ਨੇ, ਉਹਦੇ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਉਹਦਾ ਬੁਲੇਟਿਨ ਜਿਹੜਾ ਜਾਰੀ ਕੀਤਾ, ਸਭ ਤੋਂ ਪਹਿਲਾਂ ਉਹਦੀ ਸਿਹਤ ਬਾਰੇ ਜਿਹੜਾ ਚਾਨਣਾ ਪਾਇਆ ਉਹ ਮਨੀਸ਼ ਸਿਸੋਦੀਆ ਜੀ ਨੇ ਪਾਇਆ। ਹੁਣ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਦਾ ਪ੍ਰਧਾਨ ਵੀ ਉੱਥੇ, ਹਰਪਾਲ ਚੀਮਾ ਜੀ ਵੀ ਉੱਥੇ, ਪਰ ਸਿਸੋਦੀਆ ਸਾਹਿਬ ਪਤਾ ਨਹੀਂ ਦਿੱਲੀ ਵਾਲੇ ਕਿਉਂ ਬੁਲੇਟਿਨ ਜਾਰੀ ਕਰਦੇ ਨੇ। ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ ਕਿ ਬੁਲੇਟਿਨ ਜਾਰੀ ਕਰਨ ਵਾਸਤੇ ਪੰਜਾਬ ਦਾ ਵੈਸੇ ਜਿਹੜੀ ਮੁੱਖ ਮੰਤਰੀ ਦਾ ਸਿਸਟਮ ਹੈ ਉਹ ਉੱਥੇ ਦੇ ਹੈਲਥ ਮਿਨਿਸਟਰ ਨੇ ਆਪਣੇ ਪੰਜਾਬ ਦੇ, ਜਾਂ ਕੋਈ ਚੀਫ ਸੈਕਟਰੀ ਹੈ, ਜਾਂ ਇਹ ਪੰਜਾਬ ਪ੍ਰਧਾਨ ਅਮਨ ਜੀ ਨੇ, ਹਰਪਾਲ ਚੀਮਾ ਜੀ ਨੇ ਕਿਉਂ ਨਹੀਂ ਜਾਰੀ ਕਰਦੇ? ਉਹ ਤੋਂ ਅਗਲੀ ਗੱਲ, ਫਿਰ ਉੱਥੇ ਅਮਨ ਅਰੋੜਾ ਜੀ ਤੇ ਹਰਪਾਲ ਚੀਮਾ ਜੀ ਨੇ ਬਾਅਦ ਚ ਪ੍ਰੈਸ ਕਾਨਫਰੰਸ ਕੀਤੀ ਕਿ ਮੁੱਖ ਮੰਤਰੀ ਸਾਹਿਬ ਦਾ ਪੰਜਾਬ 'ਚ ਪੂਰਾ ਧਿਆਨ ਹੈ, ਮੁੱਖ ਮੰਤਰੀ ਸਾਹਿਬ ਦੀ ਜਿਹੜੀ ਲਗਨ ਹੈ ਉਹ ਪੰਜਾਬ ਲਈ ਹੈ, ਦੋ ਤਿੰਨ ਦਿਨ ਉਹ ਗੱਡੀਆਂ 'ਚ ਘੁੰਮ ਲਏ, ਉੱਥੇ ਹੜ੍ਹਾਂ ਵਾਲਿਆਂ 'ਚ ਚਲੇ ਗਏ, ਇਸ ਕਰਕੇ ਉਹਨਾਂ ਦੀ ਸਿਹਤ ਖਰਾਬ ਹੋ ਗਈ। ਵੀਰ ਮੇਰਿਓ, ਤੁਸੀਂ ਤਾਂ ਬੜਾ ਮਜ਼ਾਕ ਕਰਦੇ ਸੀ ਸੁਖਬੀਰ ਸਿੰਘ ਬਾਦਲ ਦੀ ਸਿਹਤ ਤੇ, ਅਕਾਲੀ ਦਲ ਵਾਲਿਆਂ ਦੀ ਸਿਹਤ ਤੇ। ਉਹ ਤਾਂ ਜਿਹੜਾ ਪਿਛਲੇ ਮਤਲਬ ਵੀਹ ਪੱਚੀ ਦਿਨ ਕੀ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਜਦੋਂ ਦੀ ਹੜ੍ਹਾਂ ਦੀ ਸਥਿਤੀ ਬਣੀ ਹੈ, ਉਸ ਦਿਨ ਤੋਂ ਲੈ ਕੇ ਫਿਰੋਜ਼ਪੁਰ ਤੋਂ ਲੈ ਕੇ ਪਠਾਨਕੋਟ, ਇਧਰੋਂ ਜੇ ਕਹੀਏ ਚੰਡੀਗੜ੍ਹ, ਅਨੰਦਪੁਰ ਸਾਹਿਬ ਤੋਂ ਲੈ ਕੇ ਇਧਰ ਖਨੌਰੀ ਬਾਰਡਰ ਤੱਕ ਪੰਜਾਬ ਦਾ ਕਿਹੜਾ ਇਲਾਕਾ ਹੈ ਜਿਹੜਾ ਪਿਛਲੇ ਪੱਚੀ ਦਿਨਾਂ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਨਹੀਂ ਗਏ? ਤੇ ਉਹਨਾਂ ਦੀ ਸਿਹਤ ਤਾਂ ਪ੍ਰਮਾਤਮਾ ਨੇ ਚੜ੍ਹਦੀ ਕਲਾ 'ਚ ਰੱਖੀ ਹੈ, ਪਰ ਤੁਹਾਡੇ ਮਾਨ ਸਾਹਿਬ ਦੀ ਸਿਹਤ ਨਹੀਂ ਵਿਗੜੀ, ਪੰਜਾਬ ਦੀ ਸਰਕਾਰ ਵਿਗੜੀ ਹੋਈ ਹੈ, ਇਸ ਕਰਕੇ ਉਹ ਫੋਰਟਿਸ 'ਚ ਦਾਖਲ ਹੋਏ ਹੋਏ ਨੇ, ਜ਼ਿਆਦਾ ਇਹ ਲੱਗਦਾ ਹੈ। ਉਦੋਂ ਬਾਅਦ ਤੁਸੀਂ ਇੱਕ ਬਿਆਨ ਦਿੱਤਾ ਅਮਨ ਜੀ ਕਿ ਮਾਨ ਸਾਹਿਬ ਕਹਿੰਦੇ ਨੇ ਕਿ ਮੁਆਵਜ਼ਾ ਜਿਹੜਾ ਜਿਹੜੇ ਘਰਾਂ ਦਾ ਡਿੱਗ ਪਈਆਂ, ਛੱਤਾਂ ਡਿੱਗ ਪਈਆਂ, ਜਿਨ੍ਹਾਂ ਦੇ ਮਕਾਨ ਖਰਾਬ ਹੋ ਗਏ, ਉਹਨਾਂ ਨੂੰ ਮੁਆਵਜ਼ਾ। ਦੇਖੋ, ਮੁਆਵਜ਼ੇ ਦਾ ਐਲਾਨ ਤੁਸੀਂ ਹਰ ਵਾਰ ਕਰਦੇ ਹੋ, ਮੁਆਵਜ਼ੇ ਦੇ ਐਲਾਨ ਦੇ ਵਿੱਚ ਤੁਸੀਂ ਮੁਰਗੀਆਂ ਬੱਕਰੀਆਂ ਦਾ ਮੁਆਵਜ਼ਾ ਵੀ ਦਿੰਦੇ ਹੋ, ਇਹ ਵੀ ਕਲੀਅਰ ਹੈ, ਪਰ ਮੁਆਵਜ਼ਾ ਐਲਾਨ 'ਚ ਹੀ ਹੁੰਦਾ, ਦਿੰਦੇ ਨਹੀਂ ਹੋ ਮੁਆਵਜ਼ਾ। ਹੁਣ ਜਿਹੜੀ ਅਗਲੀ ਗੱਲ, ਮੈਂ ਅਮਨ ਜੀ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਕਿ ਤੁਹਾਡੇ ਆਪਣੇ ਆਪਣੇ ਹਲਕੇ ਸੁਨਾਮ, ਜਿੱਥੋਂ ਲੋਕਾਂ ਨੇ ਤੁਹਾਨੂੰ ਜਿਤਾਇਆ ਹੈ, ਉਸ ਹਲਕੇ 'ਚ ਘੱਟੋ ਘੱਟ ਵੀਹ ਤੋਂ ਵੱਧ ਮਕਾਨ ਤਾਂ ਮੈਨੂੰ ਸੁਨਾਮ ਸ਼ਹਿਰ ਦੇ ਵਿੱਚ ਅੱਜ ਰਿਪੋਰਟਾਂ ਆਈਆਂ ਨੇ ਜਿਨ੍ਹਾਂ ਦੀਆਂ ਛੱਤਾਂ ਗਿਰ ਚੁੱਕੀਆਂ ਨੇ, ਤਕਰੀਬਨ ਕਾਫੀ 'ਚ ਮੈਂ ਜਾ ਕੇ ਵੀ ਆਇਆ।
ਪਹਿਲੀ ਗੱਲ ਇਹ ਹੈ ਕਿ ਆਹ ਗਰਦੌਰੀਆਂ ਕਰਾਵਾਂਗੇ, ਅਸੀਂ ਰਿਪੋਰਟਾਂ ਲਵਾਂਗੇ, ਕਿਉਂਕਿ ਤੁਹਾਡਾ ਇਹ ਕੰਮ ਕੀ ਹੈ? ਜਦੋਂ ਤੁਸੀਂ ਰਿਪੋਰਟਾਂ ਲੈਣੇ ਹੋ ਤਾਂ ਮਕਾਨ ਅਗਲਾ ਬਣਾ ਕੇ ਕੋਈ ਨਾ ਕੋਈ ਸੰਸਥਾ, ਕੋਈ ਨਾ ਕੋਈ ਸਾਡੇ ਵਰਗੇ ਹੋਰ ਮਿਲ ਜੁਲ ਕੇ ਸੱਜਣ ਉਹਦਾ ਘਰ ਬਣਾ ਦਿੰਦੇ ਨੇ। ਜਦੋਂ ਨੂੰ ਤੁਹਾਡੀ ਰਿਪੋਰਟ ਪਹੁੰਚਦੀ ਹੈ, ਉਦੋਂ ਤੱਕ ਅਗਲੇ ਦਾ ਮਕਾਨ ਦੁਬਾਰੇ ਤਿਆਰ ਹੋਇਆ ਹੁੰਦਾ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਵੱਲੋਂ। ਫਿਰ ਤੁਹਾਡਾ ਕੀ ਰੋਲ ਰਹਿੰਦਾ ਹੈ? ਅੱਜ ਜੇ ਜ਼ਰੂਰਤ ਹੈ ਪੰਜਾਬ ਨੂੰ, ਤੁਸੀਂ ਇਹ ਗੱਲਾਂ ਨਾ ਕਰੋ। ਅੱਜ ਤੁਸੀਂ ਸਭ ਤੋਂ ਪਹਿਲਾਂ ਆਪਣੇ ਸੁਨਾਮ ਹਲਕੇ ਤੋਂ ਸ਼ੁਰੂ ਕਰਕੇ ਪੰਜਾਬ ਦੇ ਵਿੱਚ ਜਾਓ, ਜਿਹਦਾ ਘਰ ਅੱਜ ਜਿਹਦੇ ਘਰ ਦੀ ਅੱਜ ਛੱਤ ਡਿੱਗੀ ਹੋਈ ਉਹਦੀ ਫੋਟੋ ਖਿੱਚੋ, ਉਹਦੇ ਡਾਇਰੈਕਟ ਉਹਦੇ ਅਕਾਊਂਟ ਦੇ ਵਿੱਚ ਅੱਜ ਹੀ ਮੁਆਵਜ਼ਾ ਪਾਓ, ਤਾਂ ਅਸੀਂ ਮੰਨਾਂਗੇ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਕੋਈ ਕੰਮ ਕਰ ਰਹੀ ਹੈ। ਕੱਲਾ ਤੁਸੀਂ ਪਜਾਮੇ ਤਾਹਾਂ ਚੜਾ ਕੇ ਗੋਡਿਆਂ ਤੱਕ ਦੇ ਪਾਣੀ 'ਚ ਫਿਰ ਕੇ ਜਾਂ ਤੁਹਾਡੇ ਮੰਤਰੀ ਮੋਢਿਆਂ ਤੇ ਬੋਰੀਆਂ ਰੱਖ ਕੇ ਜਿਹੜੀਆਂ ਅੱਜ ਸੇਵਾਵਾਂ ਦੇ ਵਿੱਚ, ਇਹ ਕੰਮ ਹੈ ਯਾਰ ਮੰਤਰੀਆਂ ਦਾ, ਇਹ ਕੋਈ ਲੀਡਰਾਂ ਦਾ ਕੰਮ ਹੈ? ਤੁਸੀਂ ਸਰਕਾਰ ਚਲਾ ਰਹੇ ਹੋ, ਤੁਸੀਂ ਫੰਡ ਜਾਰੀ ਕਰਾਓ। ਤੁਸੀਂ ਕੇਂਦਰ ਤੇ ਬਲੇਮ ਕਰੀ ਜਾਂਦੇ ਹੋ, ਤੁਸੀਂ ਕਦੇ ਕਿਸੇ ਤੇ ਬਲੇਮ ਕਰੀ ਜਾਂਦੇ ਹੋ। ਤੁਹਾਡੇ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਸੀ ਕਿ ਸਾਡੇ ਕੋਲੇ ਹੜ੍ਹ ਪੀੜਤਾਂ ਦੇ ਲਈ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਹੈ ਉਹਦੇ ਦਸ ਹਜ਼ਾਰ ਕਰੋੜ ਰੁਪਇਆ ਪਿਆ। ਫਿਰ ਅੱਜ ਦਸ ਹਜ਼ਾਰ ਕਰੋੜ ਹੈ ਕਿੱਥੇ ਹੈ? ਕਾਹਦੇ ਵਾਸਤੇ ਕਿੱਥੇ ਗਿਆ ਉਹ ਦਸ ਹਜ਼ਾਰ ਕਰੋੜ ਰੁਪਇਆ? ਤੁਸੀਂ ਇਹ ਦੱਸੋ। ਕੱਲੀਆਂ ਗੱਲਾਂ ਪ੍ਰੈਸ ਬੋਲਣਾ ਜਾਂ ਉੱਥੇ ਜਾ ਕੇ ਦੌਰੇ ਕਰ ਲਏ, ਕਦੇ ਸਿਸੋਦੀਆ ਨੂੰ ਲਿਆਂਦਾ, ਕਦੇ ਕੇਜਰੀਵਾਲ ਨੂੰ ਲਿਆਂਦਾ, ਕੀ ਕਰਕੇ ਗਏ ਜੀ ਉਹ? ਅੱਜ ਅਸੀਂ ਮੰਨਦੇ ਕਿ ਦਿੱਲੀ ਵਾਲੀ ਜਿਹੜੀ ਦਿੱਲੀ ਦੀ ਸਰਕਾਰ ਉਹ ਤਾਂ ਪੰਜਾਬ ਨਾਲ ਪਹਿਲੀ ਤਰ੍ਹਾਂ ਕਮਾਉਂਦੀ ਹੈ। ਬੀਜੇਪੀ ਦੀ ਸਰਕਾਰ ਚਾਹੇ ਕਿਸੇ ਦੀ ਸਰਕਾਰ ਆਈ ਹੈ, ਕਾਂਗਰਸ ਦੀ ਆਈ ਹੈ, ਚਾਹੇ ਕੋਈ ਹੋਰ ਆਈ ਹੈ, ਦਿੱਲੀ ਵਾਲੇ ਤੁਹਾਡੇ ਵਾਲੇ ਦਿੱਲੀ ਵਾਲੇ ਵੀ ਇੱਕ ਸ਼ਬਦ ਨਹੀਂ ਬੋਲੇ। ਜੇ ਅੱਜ ਮੋਦੀ ਸਾਹਿਬ ਨਹੀਂ ਬੋਲਦਾ, ਕੇਜਰੀਵਾਲ ਵੀ ਨਹੀਂ ਬੋਲਿਆ। ਮਸਲਾ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਤਾਂ ਅੱਜ ਖੜਾ, ਤੁਸੀਂ ਤਾਂ ਪੰਜਾਬੀ ਹੋ, ਤੁਸੀਂ ਤਾਂ ਖੜੋ। ਤੁਸੀਂ ਸਭ ਤੋਂ ਪਹਿਲਾਂ ਆਪਣੇ ਘਰ ਤੋਂ ਸ਼ੁਰੂ ਕਰ ਲਓ। ਅੱਜ ਲੋਕਾਂ ਨੂੰ ਜ਼ਰੂਰਤ ਹੈ, ਗਰਦੌਰੀਆਂ ਦੀ ਜ਼ਰੂਰਤ ਨਹੀਂ ਅੱਜ, ਕਿਉਂਕਿ ਤੁਹਾਡੇ ਜਿਹੜੇ ਅਫਸਰ ਨੇ ਜਾਂ ਤੁਹਾਡੇ ਥੱਲੇ ਵਾਲੇ ਜਿਹੜੇ ਲੱਗੇ ਹੋਏ ਨੇ, ਜਿਹੜੇ ਡਿਊਟੀ ਲਾਉਂਦੇ ਹੋ, ਉਹ ਜਦੋਂ ਤੱਕ ਘਰਾਂ 'ਚ ਪਹੁੰਚਦੇ ਨਾ ਤਿੰਨ ਤਿੰਨ ਮਹੀਨਿਆਂ ਬਾਅਦ, ਉਦੋਂ ਤੱਕ ਤਾਂ ਉਹ ਘਰ ਬਣਾ ਚੁੱਕੇ ਹੁੰਦੇ ਨੇ ਵਿਚਾਰੇ। ਅੱਜ ਹੁਣ ਤੁਸੀਂ ਇਹ ਦੱਸੋ, ਅੱਜ ਤੁਸੀਂ ਕਹਿ ਰਹੇ ਹੋ ਕਿ ਅਸੀਂ ਰਿਪੋਰਟਾਂ ਲਵਾਂਗੇ। ਅੱਜ ਸਰਪੰਚ ਕਾਹਦੇ ਵਾਸਤੇ ਨੇ? ਅੱਜ ਸੈਕਟਰੀ ਕਾਹਦੇ ਵਾਸਤੇ ਨੇ? ਅੱਜ ਐਮਸੀ ਕਾਹਦੇ ਵਾਸਤੇ ਨੇ? ਜਿਹੜੇ ਐਮਸੀ ਚੁਣੇ ਹੋਏ ਲੋਕਾਂ ਦੇ ਐਮਸੀ ਨੇ, ਐਮਸੀਆਂ ਦੀ ਜ਼ਿੰਮੇਵਾਰੀ ਫਿਕਸ ਕਰੋ ਕਿ ਉਹ ਰਿਪੋਰਟ ਕਰੇ ਕਿ ਫਲਾਣੇ ਦਾ ਘਰ ਡਿੱਗਿਆ ਹੋਇਆ ਜੀ, ਇਹਨੂੰ ਮੁਆਵਜ਼ਾ ਨਾਲ ਦੀਆਂ ਤੁਸੀਂ ਆਪਣੇ ਐਸਡੀਐਮਸ ਨੂੰ, ਆਪਣੇ ਡੀਸੀਜ਼ ਨੂੰ ਆਰਡਰ ਕਰੋ ਕਿ ਭਾਈ ਇਹ ਮੁਆਵਜ਼ਾ ਪਾਓ, ਨਾਲ ਦੀ ਨਾਲ ਉਹਨਾਂ ਨੂੰ ਮੁਆਵਜ਼ਾ ਮਿਲ ਜੇ ਪਰਿਵਾਰਾਂ ਨੂੰ। ਤੁਸੀਂ ਜਦੋਂ ਤੱਕ ਤੁਹਾਡੇ ਬੰਦੇ ਫੋਟੋਆਂ ਖਿੱਚ ਕੇ ਰਿਪੋਰਟਾਂ ਬਣਾ ਕੇ ਭੇਜਦੇ ਨੇ, ਉਦੋਂ ਤੱਕ ਤਾਂ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਲੱਗ ਜਾਂਦੇ ਨੇ ਤੁਹਾਡੀਆਂ ਰਿਪੋਰਟਾਂ ਨੂੰ, ਤੇ ਉਦੋਂ ਤੱਕ ਮੈਨੂੰ ਦੱਸੋ ਬੰਦਾ ਖੁੱਲੀ ਛੱਤ ਥੱਲੇ ਰਹੂਗਾ? ਇਹ ਚੀਜ਼ਾਂ ਤੇ ਸੋਚਣ ਦੀ ਲੋੜ ਹੈ। ਬਾਕੀ ਜਿਹੜਾ ਤੁਸੀਂ ਆ ਉੱਥੇ ਮੀਡੀਆ 'ਚ ਸਾਰਾ ਦਿਨ ਕਵਰੇਜ, ਆਪਣੇ ਲੀਡਰਾਂ ਨੂੰ ਕਿਰਪਾ ਕਰਕੇ ਮੰਤਰੀਆਂ ਨੂੰ ਇਹ ਕਹੋ ਕਿ ਆਪਣੀਆਂ ਜੇਬਾਂ ਚੋਂ ਖਰਚੋ। ਜਿਹੜੇ ਪੈਸੇ ਤੁਸੀਂ ਕਦੇ ਕਹਿੰਦੇ ਸੀ ਮਾਈਨਿੰਗ ਤੋਂ ਕਮਾਵਾਂਗੇ, ਕਦੇ ਕਹਿੰਦੇ ਸੀ ਫਲਾਣੀ ਜਗ੍ਹਾ ਤੋਂ ਕਰਾਵਾਂਗੇ, ਅਸੀਂ ਕਰਪਸ਼ਨ ਬੰਦ ਕਰਤੀ, ਉਹ ਪੈਸੇ ਸਾਰੇ ਹੁਣ ਪੰਜਾਬ ਦੇ ਲੋਕਾਂ ਨੂੰ ਵੰਡ ਦਿਓ। ਤੁਹਾਡਾ ਤਾਂ ਇੱਕ ਰੁਪਈਆ ਵੀ ਨਹੀਂ ਦਿੱਤਾ ਹਲੇ ਤੱਕ ਕਿਸੇ ਨੂੰ। ਸੋ ਇਸ ਕਰਕੇ ਕੱਲੀਆਂ ਫੋਟੋਆਂ ਤੇ ਮਸ਼ਹੂਰੀਆਂ ਤੋਂ ਹਟ ਕੇ ਅੱਜ ਪੰਜਾਬ ਨੂੰ ਜ਼ਰੂਰਤ ਹੈ ਜਿਹੜੀ ਤੁਹਾਡੀ ਤੇ ਸਰਕਾਰ ਦੀ, ਉਹ ਮਦਦ ਤੇ ਆਓ। ਅੱਜ ਗਰਦੌਰੀਆਂ ਦੇ ਨਾਂ ਤੇ, ਰਿਪੋਰਟਾਂ ਦੇ ਨਾਂ ਤੇ ਗੁੰਮਰਾਹ ਨਾ ਕਰੋ। ਅਸਲ 'ਚ ਜਿਹੜਾ ਪੈਸਾ ਲੋਕਾਂ ਦੇ ਖਾਤਿਆਂ 'ਚ ਪਾਓ। ਤੇ ਦੂਜੀ ਗੱਲ, ਮਾਨ ਸਾਹਿਬ ਦੀ ਸਿਹਤ ਜਿਹੜੀ ਹੈ, ਉਹਦੇ ਬਾਰੇ ਤੁਸੀਂ ਗੱਲਬਾਤ ਕਰਕੇ ਇਹ ਚੈੱਕ ਕਰੋ ਕਿ ਮਾਨ ਸਾਹਿਬ ਵਾਕਈ ਬਿਮਾਰ ਨੇ ਕਿ ਮਾਨ ਸਾਹਿਬ ਨੂੰ ਕੋਈ ਹੋਰ ਬਿਮਾਰੀ ਹੈ। ਤੇ ਦੂਜਿਆਂ ਤੇ ਤੰਜ ਕੱਸਣ ਵਾਲਿਓ, ਅੱਜ ਜਿਹੋ ਜਿਹਾ ਬੀਜਿਆ ਉਹੋ ਜਿਹਾ ਵੱਢ ਰਹੇ ਹੋ। ਇਹ ਪੰਜਾਬ ਦੇ ਲੋਕ, ਮੈਂ ਕਹਿਣਾ, ਇਹ ਸਮਝੋ ਇਹਨਾਂ ਨੂੰ, ਇਹ ਸਿਰਫ ਦਿੱਲੀ ਵਾਲਿਆਂ ਦੀ ਜਿਹੜੀ ਮੈਂ ਵਿਚੋਲਗਿਰੀ ਕਰਨ ਵਾਲੇ, ਮੈਂ ਕੋਈ ਸ਼ਬਦ ਦੂਜਾ ਨਹੀਂ ਬੋਲ ਸਕਦਾ, ਮੈਂ ਮਾੜੀ ਸ਼ਬਦਾਵਲੀ ਨਹੀਂ ਵਰਤ ਸਕਦਾ, ਪਰ ਬਹੁਤ ਮੰਦਭਾਗਾ ਸਮਾਂ ਜਿਹੜਾ ਉਹ ਪੰਜਾਬ ਦੇ ਲਈ ਹੈ ਕਿ ਜਿੱਥੇ ਇਹੋ ਜਿਹੀ ਸਰਕਾਰ, ਜਿਹੜਾ ਰਾਜਾ ਬਾਬੂ ਹੈ, ਅੱਜ ਅੱਜ ਸਰਕਾਰ ਉਲਝੀ ਪਈ ਹੈ ਇਸ ਕੰਮ 'ਚ ਕਿ ਸਰਕਾਰ ਨੂੰ ਇਹ ਲੱਭ ਨਹੀਂ ਰਿਹਾ ਕਿ ਅਸੀਂ ਕਰੀਏ ਕੀ। ਉਹ ਸਿਰਫ ਆਪਣੀਆਂ ਕੁਰਸੀਆਂ ਬਚਾਉਣ ਦੇ ਚੱਕਰ ਦੇ ਵਿੱਚ ਤੁਰੇ ਫਿਰਦੇ ਨੇ। ਪਰ ਪੰਜਾਬ ਨੂੰ ਅੱਜ ਸੱਚੇ ਸਾਥੀ ਦੀ ਲੋੜ ਹੈ, ਸੱਚੇ ਸੱਜਣਾ ਦੀ ਲੋੜ ਹੈ।